ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਜਿਹੜਾ ਹੈਗਾ ਉਨੱਤੀ ਸਤੰਬਰ, ਦਿਨ ਸੋਮਵਾਰ ਤੇ ਦੇਸੀ ਮਹੀਨਾ ਜਿਹੜਾ ਹੈਗਾ ਅੱਸੂ ਚੌਦਾਂ ਹੋ ਚੁੱਕਿਆ ਹੈ। ਤਾਂ ਅੱਜ ਦਾ ਵਿਚਾਰ, ਕਿਸੇ ਦੀ ਸਭ ਤੋਂ ਵੱਡੀ ਸੇਵਾ ਉਸ ਨੂੰ ਇਸ ਯੋਗ ਬਣਨ ਵਿੱਚ ਸਹਾਈ ਹੋਣਾ ਹੈ ਕਿ ਉਹ ਆਪਣੀ ਮਦਦ ਖੁਦ ਕਰ ਸਕੇ। ਤਾਂ ਸਭ ਤੋਂ ਵੱਡੀ ਸੇਵਾ ਸੇਵਾ ਇਹੀ ਹੈ ਕਿ ਕਿਸੇ ਨੂੰ ਸਹਾਈ ਬਣਾਓ ਤਾਂ ਕਿ ਉਹ ਆਪਣੀ ਆਪ ਦੀ ਮਦਦ ਕਰ ਸਕੇ। The highest service we can perform for others is to help them help themselves. ਤਾਂ ਸਵਾਲ ਜਵਾਬ ਹੈਗਾ, ਦਸਤਾਰ ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ। ਕਪੂਰਥਲਾ ਸ਼ਹਿਰ ਕਿਸ ਨੇ ਵਸਾਇਆ ਹੈ? ਨਵਾਬ ਕਪੂਰ ਸਿੰਘ। ਪੰਜਾਬ ਦੇ ਕਿਸ ਸ਼ਹਿਰ ਦਾ ਪੁਰਾਣਾ ਸੰਸਕ੍ਰਿਤ ਨਾਮ ਵਿਕਰਮਗੜ੍ਹ ਸੀ? ਬਠਿੰਡਾ। ਤਾਂ ਇੱਦਾਂ ਦੀ ਵੀਡੀਓ ਦੇਖਣ ਲਈ ਸਾਡੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤਾਂ ਦੋਸਤੋ, ਗੋਰਖਮਤਾ ਕਿਸ ਪ੍ਰਦੇਸ਼ ਵਿੱਚ ਸਥਿਤ ਹੈ? ਉੱਤਰ ਪ੍ਰਦੇਸ਼। ਨਜ਼ਰਾਨਾ ਸ਼ਬਦ ਦਾ ਅਰਥ ਦੱਸੋ। ਤੋਹਫਾ। ਅੱਜ ਦੀਆਂ ਖਬਰਾਂ। ਪ੍ਰਧਾਨ ਮੰਤਰੀ ਮੋਦੀ ਵੱਲੋਂ ਦੇਸ਼ ਵਾਸੀਆਂ ਨੂੰ ਸਵਦੇਸ਼ੀ ਉਤਪਾਦ ਅਪਣਾਉਣ ਦੀ ਅਪੀਲ। ਸ਼ਹੀਦ ਭਗਤ ਸਿੰਘ ਵਿਰਾਸਤੀ ਕੰਪਲੈਕਸ ਲੋਕਾਂ ਨੂੰ ਜਲਦ ਕੀਤਾ ਜਾਵੇਗਾ ਸਮਰਪਿਤ, ਮਾਨ। ਬ੍ਰਿਕਸ ਬਹੁਧਿਰੀ ਵਪਾਰ ਪ੍ਰਣਾਲੀ ਦਾ ਬਚਾਅ ਕਰੇ, ਜੈਸ਼ੰਕਰ। ਬੀ ਸੀ ਸੀ ਆਈ ਨੂੰ ਮਿਲਿਆ ਨਵਾਂ ਪ੍ਰਧਾਨ, ਮਿਥੁਨ ਮਿਨਹਾਸ ਨੂੰ ਸੌਂਪੀ ਜ਼ਿੰਮੇਵਾਰੀ। ਏਸ਼ੀਆ ਕੱਪ ਕ੍ਰਿਕਟ, ਪਾਕਿਸਤਾਨ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਭਾਰਤ ਬਣਿਆ ਏਸ਼ੀਆ ਚੈਂਪੀਅਨ। ਧੰਨਵਾਦ ਦੋਸਤੋ, ਇੱਦਾਂ ਦੀ ਵੀਡੀਓ ਦੇਖਦੇ ਰਹੋ ਤੇ ਆਪਣੇ ਗਿਆਨ ਵਿੱਚ ਵਾਧਾ ਕਰਦੇ ਰਹੋ।